ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ ਨਾ ਇੱਕ ਐਕਸੀਡੈਂਟ ਹੋਇਆ ਸੰਗਤ ਕੈਂਚੀਆਂ ਦਾ, ਜਦੋਂ ਆਪਾਂ ਦੂਜਾ ਪੈਟਰੋਲ ਪੰਪ ਨਹੀਂ ਆਉਂਦਾ ਮਛਾਣੇ ਨੂੰ ਜਾਂਦੇ ਆ, ਇਹਦੇ BCL ਦੇ ਬਿਲਕੁਲ ਸਾਹਮਣੇ। ਆਹ ਕਾਰ ਨੰਬਰ ਹੈ DL4CAH 4158 ਤੇ ਆਹ ਹੈਗੀ ਹੈ ਜੀ ਸਕੂਟੀ, ਆਹ ਚਾਰਜ ਵਾਲੀ ਸਕੂਟੀ ਹੈ। ਸਕੂਟੀ ਤਾਂ ਹੈਗੀ ਇਹ ਪਿੰਡ ਗਹਿਰੀ ਬੁੱਟਰ ਦੀ, ਮੰਦਰ ਪ੍ਰਧਾਨ ਕੀ। ਲੇਕਿਨ ਇਹ ਸਕੂਟੀ ਜਦੋਂ ਆ ਪੰਪ ਤੇ ਤੇਲ ਤੂਲ ਪਾਉਣ ਆਏ ਸੀ ਤੇ ਕਾਰ ਵਾਲੇ ਨੇ ਉਸ ਘੱਟੋ ਘੱਟ 50 ਤੋਂ 60 ਮੀਟਰ ਪਿੱਛੇ ਇਹ ਕਾਰ ਨੂੰ ਹਿੱਟ ਕੀਤਾ। ਹਿੱਟ ਕਰਕੇ 50 ਤੋਂ 60 ਮੀਟਰ ਤੱਕ ਇਹ ਘੜੀਸਦੀ ਤੁਰੀ ਆਈ। ਲੇਕਿਨ ਬੰਦਿਆਂ ਨੂੰ ਤਾਂ ਕੇਰਾਂ ਸੰਗਤ ਹਸਪਤਾਲ ਦੇ ਵਿੱਚ ਲੈ ਕੇ ਗਏ ਆ। ਸੰਗਤ ਹਸਪਤਾਲ ਦੇ ਵਿੱਚ ਕੋਈ ਵੀ ਉੱਥੇ ਸਹੂਲਤ ਹੈ ਨਹੀਂ ਕਿ ਬੰਦਿਆਂ ਦਾ ਕੋਈ ਇਲਾਜ ਕੀਤਾ ਜਾਵੇ। ਹੁਣ ਸਿਕੰਦਰ ਮਛਾਣਾ ਨੂੰ ਫੋਨ ਕੀਤਾ ਤੇ ਸਿਕੰਦਰ ਮਛਾਣਾ ਆ ਰਿਹਾ ਐਂਬੂਲੈਂਸ ਲੈ ਕੇ ਤੇ ਉਹਨਾਂ ਨੂੰ ਬਠਿੰਡੇ ਲੈ ਕੇ ਜਾਵਾਂਗੇ। ਤੇ ਜਿਹੜੇ ਬੰਦੇ ਸੀਗੇ ਇਹਦੇ ਸਕੂਟੀ ਤੇ ਸਵਾਰ, ਉਹ ਜਿਹੜਾ ਫੌਜੀ ਹੈ ਵੇਰਕਾ ਵਾਲਾ ਗਹਿਰੀ ਬੁੱਟਰ ਦਾ, ਉੱਥੇ ਉਹ ਕਿਰਾਏ ਕਰੂਏ ਤੇ ਰਹਿੰਦੇ ਸੀ, ਲੇਕਿਨ ਸਕੂਟੀ ਉਹ ਮੰਗ ਕੇ ਲੈ ਕੇ ਆਏ ਸੀ। ਤੇ ਜਿਹੜੇ ਕਾਰ ਵਾਲੇ ਬੰਦੇ ਆ ਉਹ ਸਕੂਟੀ ਦੇ ਵਿੱਚ ਕਾਰ ਮਾਰਨ ਤੋਂ ਬਾਅਦ ਇੱਥੋਂ ਫਰਾਰ ਹੋ ਗਏ। ਨਾ ਤਾਂ ਉਹਨਾਂ ਨੇ ਕਿਸੇ ਸੱਟ ਬੰਦੇ ਵਾਲੇ ਘਾਇਲ ਬੰਦੇ ਨੂੰ ਚੱਕਿਆ ਤੇ ਬਾਅਦ ਫਰਾਰ ਹੋਣ ਦੇ ਉਹਨਾਂ ਨੇ ਆਪਸ ਵਿੱਚ ਭੱਜ ਗਏ ਇੱਥੋਂ ਉਹ, ਠੀਕ ਹੈ। ਉਹਨਾਂ ਨੇ ਕਿਸੇ ਵੀ ਬੰਦੇ ਦੀ ਸੱਟ ਵੱਜੇ ਵਾਲੇ ਦੀ ਕੋਈ ਮਦਦ ਨਹੀਂ ਕੀਤੀ ਤੇ ਐਕਸੀਡੈਂਟ ਵਾਲੀ ਥਾਂ ਤੋਂ ਫਰਾਰ ਹੋ ਗਏ ਉਹ।
ਜੀ, ਕੀ ਨਾਮ ਹੈ ਤੁਹਾਡਾ?
ਪਲਵਿੰਦਰ ਸਿੰਘ।
ਹਾਂਜੀ, ਕੀ ਹੋਇਆ ਕੀ ਹੈ?
ਕੋਈ ਨਹੀਂ, ਡਿਊਟੀ ਤੋਂ ਆਉਣ ਡਏ ਸੀ, ਗੱਡੀ ਦਾ ਐਕਸੀਡੈਂਟ ਹੋ ਗਿਆ, ਸਕੂਟਰੀ ਤੇ ਹੀ ਅਸੀਂ।
ਤੁਸੀਂ ਕਾਸ ਤੇ ਸੀਗੇ?
ਸਕੂਟਰੀ ਤੇ।
ਅੱਛਾ, ਤੇ ਕਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ?
ਗੱਡੀ ਦਿੱਲੀ ਨੰਬਰ ਹੀ ਉੱਥੇ ਖੜੀ ਆ, ਵੇਖਿਆ ਨਹੀਂ ਸਰ ਇੰਨਾ।
ਅੱਛਾ।
ਛੋਟੀ ਗੱਡੀ।
ਤੇ ਕਿੰਨੇ ਵਜੇ ਦੀ ਘਟਨਾ ਤੇ ਕਿੱਥੇ ਹੋਇਆ ਕੀ ਹੈ?
ਇਹ 7, 7:30 ਵਜੇ ਦੀ ਰਾਤ ਦੀ ਘਟਨਾ ਹੋਣੀ।
ਅੱਛਾ, ਤੇ ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਆਏ ਸੀ ਤੇ ਕਿੱਥੇ ਜਾਣਾ?
ਪਲਵਿੰਦਰ ਸਿੰਘ ਨਾਮ ਆ।
ਅੱਛਾ।
ਜ਼ਿਲ੍ਹਾ ਗੁਰਦਾਸਪੁਰ।
ਓਕੇ।
BCL ਚ ਕੰਮ ਕਰਦੇ, ਕ੍ਰੇਨ ਚਲਾਉਂਦੇ, ਡਿਊਟੀ ਤੋਂ ਆਉਣ ਡੇ।
ਓਕੇ।
ਹਾਂਜੀ।
ਤੇ ਲੱਗ ਗਿਆ। ਐਕਸੀਡੈਂਟ ਤੇ ਕਿੰਨੇ ਸੱਟਾਂ ਤੁਹਾਨੂੰ ਲੱਗਦੀ ਹੈ?
ਉੱਥੇ ਕਿਲੋਮੀਟਰ ਹੀ ਬਾਅਦ ਮੇਨ ਰੋਡ ਤੇ ਆ ਗਏ BCL ਤੋਂ।
ਓਕੇ।
Thank you. ਹਾਂਜੀ ਸਰ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਮਸ਼ਾਣਾ ਤੇ ਸੰਗਤ ਕੈਂਚੀਆਂ ਦੇ ਵਿਚਕਾਰ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਬੈਟਰੀ ਵਾਲੀ ਜੋ ਸਕੂਟਰੀ ਆ, ਉਸ ਨੂੰ ਇੱਕ ਕਾਰ ਵੱਲੋਂ ਟੱਕਰ ਮਾਰ ਦਿੱਤੀ ਗਈ।
ਸਰ, ਜ਼ਖਮੀ ਕਿੰਨੇ ਹੋਏ?
ਸਰ, ਇਹਦੇ ਵਿੱਚ ਦੋ ਨੌਜਵਾਨ ਜ਼ਖਮੀ ਹੈ ਜੀ, ਜਿਸ ਨੂੰ ਰਾਹਗੀਰਾਂ ਵੱਲੋਂ ਪਹਿਲਾਂ ਬਠਿੰਡਾ ਆਪਣੇ ਸੰਗਤ ਮੰਡੀ ਦੇ ਇੱਕ ਪ੍ਰਾਈਵੇਟ ਹਸਪੀਟਲ ਵਿਖੇ ਲਿਜਾਇਆ ਗਿਆ, ਜਿੱਥੇ ਮੇਰੇ ਵੱਲੋਂ ਉਹਨਾਂ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਗਿਆ।
ਸੱਟਾਂ ਕੋਈ ਜ਼ਿਆਦਾ ਲੱਗੀਆਂ?
ਹਾਂਜੀ, ਡਾਕਟਰ ਸਾਹਿਬ ਵੱਲੋਂ ਸੀਰੀਅਸ ਦੱਸਿਆ ਜਾ ਰਿਹਾ ਵੀ ਕੋਈ ਸਿਰ 'ਚ ਸੱਟ ਆ ਗਈ, ਜੇਰੇ ਇਲਾਜ ਜਾਰੀ ਆ।
ਤੇ ਸਰ, ਰਹਿਣ ਵਾਲੇ ਕਿੱਥੋਂ ਦੇ ਨੇ?
ਸਰ, ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਇਹ ਬਠਿੰਡਾ BCL ਦੇ ਵਿੱਚ ਇੱਕ ਕੰਮ ਕਰਦੇ ਆ, ਜੋ ਮਸ਼ਾਣਾ ਵਿਖੇ ਇੱਕ ਕੈਮੀਕਲ ਫੈਕਟਰੀ ਹੈ ਜੀ। ਆਪਣੀ ਡਿਊਟੀ ਭੁਗਤਾ ਕੇ ਇਹ ਸੰਗਤ ਕੈਂਚੀਆਂ ਆਪਣੇ ਰੂਮ ਤੇ ਆ ਰਹੇ ਸੀਗੇ।
ਤੇ ਸੱਟਾਂ ਦਾ ਕਿੰਨੇ ਕੁ ਵਜੇ ਕੋਈ ਕਾਰ ਦੇ ਪਤਾ ਲੱਗਿਆ ਕਾਰ ਕਿਹਦੀ ਹੈ?
ਸਰ, ਕਾਰ ਦਾ ਪਤਾ ਨਹੀਂ ਲੱਗਿਆ, ਕਾਰ ਮੌਕੇ ਤੇ ਖੜੀ ਸੀ। ਰਾਹਗੀਰਾਂ ਵੱਲੋਂ ਉਹਨਾਂ ਫੋਟੋਆਂ ਵਗੈਰਾ ਲਈਆਂ ਗਈਆਂ ਹੈਗੀਆਂ। ਦੱਸਿਆ ਜਾ ਰਿਹਾ ਹੈ ਕਿ ਕਾਰ ਛੱਡ ਕੇ ਫਰਾਰ ਨੇ।
ਜੀ।
ਹਾਂਜੀ।